ਦੋਸਤੋ, ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜੋ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਦੀ ਭਰਤੀ ਚੱਲ ਰਹੀ ਆ, ਉਸ ਦੇ ਸੰਬੰਧ ਵਿੱਚ ਜ਼ਰੂਰੀ 5 ਸਵਾਲਾਂ ਤੇ ਚਰਚਾ ਕਰਾਂਗੇ, ਜਿਹੜੇ ਤੁਹਾਡੇ ਵੱਲੋਂ ਸਭ ਤੋਂ ਜ਼ਿਆਦਾ ਜਿਹੜੇ ਆ ਉਹ ਪੁੱਛੇ ਜਾ ਰਹੇ ਨੇ ਤੇ ਜਿਸ ਦੇ ਸੰਬੰਧ ਵਿੱਚ ਹਰ ਇੱਕ ਕੋਈ ਹੈ ਜਿਹੜਾ ਉਹ ਕਨਫਿਊਜ਼ਨ ਦੇ ਵਿੱਚ ਆ। ਪਹਿਲਾ, ਮੈਰਿਟ ਕਿਵੇਂ ਬਣਦੀ ਆ, Qualification ਕੀ ਆ, ਉਮਰ ਦਾ ਕ੍ਰਾਈਟੀਰੀਆ ਕੀ ਆ ਤੇ ਵਿਆਹ ਦੇ ਸਰਟੀਫਿਕੇਟ ਜਾਂ ਰਿਹਾਇਸ਼ ਦੇ ਸਰਟੀਫਿਕੇਟ ਸੰਬੰਧੀ, ਆਖਰੀ ਕੀ ਪਿੰਡ ਤੋਂ ਬਾਹਰ ਜਾਂ ਵਾਰਡ ਤੋਂ ਬਾਹਰ ਅਸੀਂ ਅਪਲਾਈ ਕਰ ਸਕਦੇ ਹਾਂ ਜਾਂ ਨਹੀਂ, ਇਸ ਦੇ ਸੰਬੰਧ ਵਿੱਚ ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਤਾਂ ਜੋ ਤੁਹਾਡੇ ਹਰ ਇੱਕ ਜਿਹੜੇ ਸਵਾਲ ਆ ਉਹ ਕਲੀਅਰ ਹੋ ਸਕਣ। ਸਭ ਤੋਂ ਪਹਿਲਾ ਸਵਾਲ, Qualification, ਐਲੀਜੀਬਿਲਟੀ ਜਾਂ ਵਿੱਦਿਅਕ ਯੋਗਤਾ। ਜਿਹੜਾ ਨੋਟੀਫਿਕੇਸ਼ਨ ਦਿੱਤਾ ਗਿਆ, ਉਸ ਦੇ ਅਨੁਸਾਰ ਕੀ ਕੀ ਹੈ ਜਿਹੜੀ ਯੋਗਤਾ ਹੋਣੀ ਚਾਹੀਦੀ ਹੈ? ਇੱਥੇ ਵੀ ਸਾਡੀ ਬਹੁਤ ਸਾਰੀ ਕਨਫਿਊਜ਼ਨ ਹੈ। ਸਭ ਤੋਂ ਪਹਿਲਾਂ ਹੈਗੀ ਹੈ ਵਿੱਦਿਅਕ ਯੋਗਤਾ ਬਾਰੇ ਗੱਲ ਕਰਦੇ ਹਾਂ, ਪੂਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ। ਜਿਹੜੀ ਆਂਗਣਵਾੜੀ ਵਰਕਰ ਦੀ ਪੋਸਟ ਆ, ਉਹਦੇ ਲਈ ਤੁਹਾਡੀ ਘੱਟ ਤੋਂ ਘੱਟ ਜਿਹੜੀ ਯੋਗਤਾ ਹੈਗੀ ਉਹ ਜਾਣੀ ਤੁਹਾਡੀ ਹੈਗੀ ਗ੍ਰੈਜੂਏਸ਼ਨ। ਪਹਿਲਾਂ ਤਾਂ ਤੁਹਾਡੇ ਕੋਲ ਗ੍ਰੈਜੂਏਸ਼ਨ ਦੀ ਡਿਗਰੀ ਹੋਵੇ ਜਾਂ ਇਸ ਦੇ ਬਰਾਬਰ ਦੀ ਯੋਗਤਾ ਤੁਹਾਡੀ ਪਾਸ ਕੀਤੀ ਹੋਣੀ ਚਾਹੀਦੀ ਹੈ। ਨੰਬਰ 2 ਤੇ ਤੁਸੀਂ 10ਵੀਂ ਪੱਧਰ ਤੇ ਪੰਜਾਬੀ ਵਿਸ਼ਾ ਜਿਹੜਾ ਉਹ ਪੜ੍ਹਿਆ ਹੋਣਾ ਚਾਹੀਦਾ। ਜਿਹੜੀ ਆਂਗਣਵਾੜੀ ਵਰਕਰ ਦੀ ਅਸਾਮੀ ਆ, ਉਹਦੇ ਲਈ ਜਿਹੜੀ ਵਿੱਦਿਅਕ ਯੋਗਤਾ ਉਹ ਤੁਹਾਡੀ ਹੈਗੀ ਆ ਗ੍ਰੈਜੂਏਸ਼ਨ ਤੇ 10ਵੀਂ ਲੈਵਲ ਤੇ ਤੁਹਾਡਾ ਜਿਹੜਾ ਪੰਜਾਬੀ ਦਾ ਵਿਸ਼ਾ ਜਿਹੜਾ ਉਹ ਪਾਸ ਕੀਤਾ ਹੋਣਾ ਚਾਹੀਦਾ। ਇੱਥੇ ਤੁਹਾਨੂੰ ਕੋਈ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ। ਹੈਲਪਰ ਦੀ ਅਸਾਮੀ ਆ, ਉਹਦੇ ਲਈ ਘੱਟੋ ਘੱਟ ਯੋਗਤਾ ਜਿਹੜੀ ਉਹ ਹੈਗੀ ਆ +2 ਜਾਂ ਇਸ ਦੇ ਬਰਾਬਰ ਦੀ ਯੋਗਤਾ। ਦੂਸਰਾ ਨੰਬਰ ਹੈਗਾ 10ਵੀਂ ਪੱਧਰ ਤੇ ਤੁਸੀਂ ਜਿਹੜਾ ਪੰਜਾਬੀ ਦਾ ਵਿਸ਼ਾ ਉਹ ਪੜ੍ਹਿਆ ਹੋਣਾ ਚਾਹੀਦਾ। ਇਹਦੇ ਵਿੱਚ ਤੁਸੀਂ ਐਲੀਜੀਬਲ ਹੋ ਸਕਦੇ ਹੋ। ਇਹ ਤੁਹਾਡੇ ਕੋਲ ਦੋ ਅਸਾਮੀਆਂ ਹੋ ਗਈਆਂ। ਇਹਨਾਂ ਦੇ ਵਿੱਚ ਆਂਗਣਵਾੜੀ ਵਰਕਰ ਲਈ ਹੋਊਗੀ ਜੀ ਗ੍ਰੈਜੂਏਸ਼ਨ ਤੇ ਆਂਗਣਵਾੜੀ ਹੈਲਪਰ ਲਈ ਹੋਊਗੀ +2। ਹੁਣ ਨੰਬਰ 2, ਇੱਥੇ ਸਵਾਲ ਪੈਦਾ ਹੁੰਦਾ, ਮੰਨ ਲਓ ਤੁਹਾਡੇ ਪਿੰਡ ਦੇ ਵਿੱਚ ਦੋ ਪੋਸਟਾਂ ਖਾਲੀ ਨੇ, ਇੱਕ ਵਰਕਰ ਦੀ ਹੈ, ਇੱਕ ਵਰਕਰ ਦੀ ਹੋਊਗੀ, ਇੱਕ ਹੋਊਗੀ ਹੈਲਪਰ ਦੀ। ਤੁਹਾਡੀ ਵਿੱਦਿਅਕ ਯੋਗਤਾ ਜਿਹੜੀ ਉਹ ਹੈਗੀ ਹੈ ਗ੍ਰੈਜੂਏਸ਼ਨ। ਤਾਂ ਹੁਣ ਇੱਥੇ ਤੁਸੀਂ ਕਨਫਿਊਜ਼ ਨਹੀਂ ਹੋਣਾ, ਤੁਸੀਂ ਇਹ ਦੋਨੇ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ, ਪਰ ਤੁਹਾਨੂੰ ਵੱਖਰਾ ਵੱਖਰਾ ਅਪਲਾਈ ਹੈ ਜਿਹੜਾ ਉਹ ਕਰਨਾ ਪਊਗਾ। ਫੇਰ ਇੱਥੇ ਕਿਹਾ ਗਿਆ, ਜੇ ਤਾਂ ਤੁਹਾਡੀ ਗ੍ਰੈਜੂਏਸ਼ਨ ਆ, ਤੁਸੀਂ ਦੋਨਾਂ ਲਈ ਅਪਲਾਈ ਕਰ ਸਕਦੇ ਹੋ।
ਜੇ ਤੁਹਾਡੀ ਪਲੱਸ 2 ਆ ਗਈ, ਵਿੱਦਿਅਕ ਯੋਗਤਾ ਤੁਹਾਡੀ ਪਲੱਸ 2 ਹੈ, ਤਾਂ ਤੁਸੀਂ ਵਰਕਰ ਲਈ ਅਪਲਾਈ ਨਹੀਂ ਕਰ ਸਕਦੇ, ਸਿਰਫ ਹੈਲਪਰ ਦੀ ਪੋਸਟ ਲਈ ਅਪਲਾਈ ਹੈ ਜਿਹੜਾ ਤੁਸੀਂ ਕਰ ਸਕਦੇ ਹੋ। ਇੱਥੇ ਕਨਫਿਊਜ਼ ਨਹੀਂ ਹੋਣਾ ਹੈਗਾ। ਅੱਗੇ ਹੈਗਾ ਤੁਹਾਡਾ ਉਮਰ। ਜਿਹੜੀ ਆਂਗਣਵਾੜੀ ਵਰਕਰ ਦੀ ਅਸਾਮੀ ਆ, ਉਹਦੀ ਘੱਟ ਤੋਂ ਘੱਟ ਜੋ ਉਮਰ ਹੈ ਜਿਹੜੀ ਉਹ 21 ਸਾਲ ਹੋਣੀ ਚਾਹੀਦੀ ਹੈ ਜੀ, ਤੇ ਵੱਧ ਤੋਂ ਵੱਧ ਉਮਰ ਹੈ ਜਿਹੜੀ ਉਹ ਤੁਹਾਡੀ 37 ਸਾਲ ਹੋਣੀ ਚਾਹੀਦੀ ਹੈ। ਮੰਨ ਲਓ ਜੇਕਰ ਤੁਹਾਡੀ ਉਮਰ 18 ਸਾਲ ਆ ਜਾਂ 19 ਸਾਲ ਆ ਜਾਂ 20 ਹੈ, ਤਾਂ ਤੁਸੀਂ ਜਿਹੜੀ ਵਰਕਰ ਦੀ ਅਸਾਮੀ ਲਈ ਅਪਲਾਈ ਹੈ ਜਿਹੜਾ ਨਹੀਂ ਕਰ ਸਕਦੇ। ਤੇ ਇਸ ਲਈ ਹੈਗੀ ਜਿਹੜੀ ਆਂਗਣਵਾੜੀ ਹੈਲਪਰ ਦੀ ਅਸਾਮੀ ਆ, ਉਹਦੇ ਲਈ ਘੱਟ ਤੋਂ ਘੱਟ ਉਮਰ ਹੈ ਜਿਹੜੀ ਉਹ ਹੈਗੀ ਆ 18 ਸਾਲ ਤੇ ਵੱਧ ਤੋਂ ਵੱਧ ਉਮਰ ਹੈ ਜਿਹੜੀ ਉਹ ਹੈਗੀ ਆ 37 ਸਾਲ। ਅਨੁਸੂਚਿਤ ਜਾਤੀਆਂ ਜਾਂ ਪਛੜੀਆਂ ਸ਼੍ਰੇਣੀਆਂ ਦੇ ਉਮੀਦਵਾਰਾਂ ਦੀ ਜਿਹੜੀ ਉਮਰ ਹੱਦ ਹੈਗੀ ਉਹ ਹੈਗੀ ਆ 42 ਸਾਲ, ਤੇ ਦਿਵਿਆਂਗ ਉਮੀਦਵਾਰ ਆ ਜਿਹੜੇ ਉਹਨਾਂ ਦੀ ਉਮਰ ਹੱਦ ਹੈਗੀ ਜਿਹੜੀ ਉਹ ਹੈਗੀ ਆ 47 ਸਾਲ, ਤੇ ਵਿਧਵਾ ਜਾਂ ਤਲਾਕਸ਼ੁਦਾ ਉਮੀਦਵਾਰਾਂ ਲਈ ਜਿਹੜੀ ਉਮਰ ਦੀ ਹੱਦ ਹੈਗੀ ਆ ਉਹ ਵੀ ਹੈਗੀ ਆ 47 ਸਾਲ। ਇੱਥੋਂ ਤੱਕ ਤੁਹਾਨੂੰ ਕਲੀਅਰ ਹੋ ਗਿਆ ਹੋਣਾਗਾ ਜਿਹੜੀਆਂ ਤੁਹਾਡੀਆਂ ਕਨਫਿਊਜ਼ਨਾਂ ਨੇ। ਅੱਗੇ ਆਜੋ, ਜਿੱਥੇ ਸਭ ਤੋਂ ਵੱਧ ਕਨਫਿਊਜ਼ਨ ਆ ਉਹ ਹੈਗੇ ਜੀ ਸਾਡੇ ਰਿਹਾਇਸ਼ ਸੰਬੰਧੀ ਯੋਗਤਾ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਇਹ ਹੈ ਵੀ ਬਿਨੈਕਾਰ ਆ ਜਿਹੜਾ ਉਹ ਪੇਂਡੂ ਇਲਾਕਿਆਂ ਲਈ ਸੰਬੰਧਿਤ ਗ੍ਰਾਮ ਪੰਚਾਇਤ ਜਾਂ ਗ੍ਰਾਮ ਸਭਾ ਦੇ ਖੇਤਰ ਦਾ ਵਸਨੀਕ ਹੋਣਾ ਚਾਹੀਦਾ ਗਾ। ਇੱਥੇ ਬਹੁਤ ਕਨਫਿਊਜ਼ਨਾਂ ਨਹੀਂ ਹੈ। ਪਹਿਲਾਂ ਇਹਦੇ ਵਿੱਚ ਇਹ ਆ ਗਿਆ, ਮੰਨ ਲਓ ਹੁਣ ਗ੍ਰਾਮ ਸਭਾ ਦੇ ਵਿੱਚ ਹੀ ਆਪਾਂ ਗੱਲ ਕਰਦੇ ਹਾਂ, ਜੇ ਮੰਨ ਲਓ ਇੱਕ ਪਿੰਡ ਹੈ, ਇਹ ਇੱਕ ਏ ਪਿੰਡ ਹੋ ਗਿਆ। ਕਈ ਵਾਰ ਇੱਕ ਪਿੰਡ ਇੱਕ ਹੁੰਦਾ ਪਰ ਪਿੰਡ ਦੇ ਵਿੱਚ ਅੱਗੇ ਨਾ ਪੰਚਾਇਤਾਂ ਬਣ ਜਾਂਦੀਆਂ ਨੇ। ਜਿਵੇਂ ਮੰਨ ਲਓ ਇਸੇ ਪਿੰਡ ਏ ਪਿੰਡ ਹੋ ਗਿਆ, ਇਹਦੇ ਵਿੱਚ ਅੱਗੇ ਅੱਗੇ ਦੋ ਪੰਚਾਇਤਾਂ, ਸੀ ਹੋ ਗਈ ਤੇ ਇੱਧਰ ਡੀ ਪੰਚਾਇਤ ਹੋ ਗਈ। ਮੰਨ ਲਓ ਪਿੰਡ ਇੱਕ ਹੈ ਪਰ ਪੰਚਾਇਤਾਂ ਦੇ ਵਿੱਚ ਦੋ ਨੇ। ਹੁਣ ਮੰਨ ਲਓ ਜੇ ਪੋਸਟ ਖਾਲੀ ਹੈ ਜਿਹੜੀ ਸੀ ਪੰਚਾਇਤ ਦੇ ਵਿੱਚ ਪੋਸਟ ਖਾਲੀ ਹੈਗੀ, ਤਾਂ ਤੁਹਾਡੀ ਵੋਟਰ ਸੂਚੀ ਜਿਹੜੀ ਉਹ ਹੈਗੀ ਹੈ ਡੀ ਪੰਚਾਇਤ ਨਾਲ ਸੰਬੰਧਿਤ, ਤਾਂ ਤੁਸੀਂ ਆ ਜਿਹੜੇ ਇਹਦੇ ਵਿੱਚ ਅਪਲਾਈ, ਸੀ ਦੇ ਵਿੱਚ ਅਪਲਾਈ ਤੁਸੀਂ ਨਹੀਂ ਕਰ ਸਕਦੇ ਹੈਗੇ। ਇਸੇ ਤਰ੍ਹਾਂ ਹੀ ਇਹ ਲਾਗੂ ਹੋਊਗਾ, ਮੰਨ ਲਓ ਜੇ ਡੀ ਦੇ ਵਿੱਚ ਖਾਲੀ ਆ, ਤੁਹਾਡੀ ਵੋਟਰ ਸੂਚੀ ਜਿਹੜੀ ਪੰਚਾਇਤ ਸੀ ਦੇ ਅਧੀਨ ਆਉਂਦੀ ਆ, ਤਾਂ ਤੁਸੀਂ ਡੀ ਦੇ ਵਿੱਚ ਅਪਲਾਈ ਨਹੀਂ ਕਰ ਸਕਦੇ। ਇਹਦਾ ਮਤਲਬ ਸਪਸ਼ਟ ਇਹੀ ਹੋ ਗਿਆ ਵੀ ਤੁਹਾਡੀ ਜਿਹੜੀ ਗ੍ਰਾਮ ਪੰਚਾਇਤ ਦੇ ਨਾਲ ਤੁਸੀਂ ਸੰਬੰਧਿਤ ਹੋਣੇ ਚਾਹੀਦੇ ਹੋ, ਤੁਹਾਡੀ ਜਿਹੜੀ ਵੋਟ ਆ ਉਸੇ ਗ੍ਰਾਮ ਪੰਚਾਇਤ ਦੀ ਵੋਟਰ ਸੂਚੀ ਦੇ ਵਿੱਚ ਹੋਣੀ ਚਾਹੀਦੀ ਆ, ਤਾਂ ਹੀ ਤੁਸੀਂ ਆ ਜਿਹੜਾ ਅਪਲਾਈ ਆ ਜਿਹੜਾ ਉਹ ਕਰ ਸਕਦੇ ਹੋ। ਇੱਥੇ ਇਹੀ ਕੁਐਸਚਨ ਦਾ ਤੁਹਾਡੇ ਦਾ ਆਨਸਰ ਆ ਗਿਆ, ਦੂਜੇ ਪਿੰਡ ਜਾਂ ਏਰੀਏ ਵਿੱਚ ਅਪਲਾਈ ਕਰ ਸਕਦੇ ਹਾਂ, ਤਾਂ ਇਹਦਾ ਆਨਸਰ ਹੋ ਗਿਆ ਨਹੀਂ, ਤੁਸੀਂ ਕਿਸੇ ਦੂਸਰੇ ਪਿੰਡ ਜਾਂ ਦੂਸਰੀ ਪੰਚਾਇਤ ਅਧੀਨ ਅਪਲਾਈ ਆ ਜਿਹੜਾ ਤੁਸੀਂ ਨਹੀਂ ਕਰ ਸਕਦੇ।
ਨੰਬਰ 2 ਤੇ ਆ ਗਿਆ ਜੀ ਸ਼ਹਿਰੀ ਖੇਤਰ। ਸ਼ਹਿਰੀ ਖੇਤਰ ਜਿਹੜੇ ਨਗਰ ਨਿਗਮ ਨੇ ਜਾਂ ਨਗਰ ਕੌਂਸਲ, ਜਿਹੜੀਆਂ ਕਲਾਸ ਏ ਦੇ ਵਿੱਚ ਆਉਂਦੀਆਂ ਨੇ, ਉਹਦੇ ਵਿੱਚ ਕੀ ਇਹ ਤੁਹਾਨੂੰ ਤੁਹਾਡੀ ਮਿਊਨਸੀਪਾਲਟੀ ਕਮਿਊਨਿਟੀ ਹੈ ਜਿਹੜੀ, ਉੱਥੋਂ ਪਤਾ ਲੱਗ ਜੂ ਵੀ ਤੁਹਾਡਾ ਸ਼ਹਿਰ ਆ ਜਿਹੜਾ ਕਿਸ ਏਰੀਏ ਦੇ ਵਿੱਚ ਆਉਂਦਾ, ਉਹ ਕਲਾਸ ਏ ਦੇ ਵਿੱਚ ਪੈਂਦਾ ਜਾਂ ਕਲਾਸ ਬੀ ਦੇ ਵਿੱਚ ਪੈਂਦਾ। ਜੇ ਕਲਾਸ ਏ ਦੇ ਵਿੱਚ ਪੈਂਦਾ ਤਾਂ ਇਹਦੇ ਵਿੱਚ ਕੀ ਆ, ਤੁਸੀਂ ਕੀ ਕਰ ਸਕਦੇ ਹੋ, ਵਾਰਡ, ਸੰਬੰਧਿਤ ਵਾਰਡ ਦੇ ਵਿੱਚ ਜਾਂ ਨਾਲ ਲੱਗਦੇ ਵਾਰਡ ਦੇ ਵਿੱਚ ਤੁਸੀਂ ਕੀ ਅਪਲਾਈ ਕਰ ਸਕਦੇ ਹੋਗੇ। ਮੰਨ ਲਓ ਪੋਸਟ ਏ ਵਾਰਡ ਦੇ ਵਿੱਚ ਨਿਕਲੇ ਆਈ, ਇਹਦੇ ਨਾਲ ਲੱਗਦਾ ਵਾਰਡ ਹੋ ਗਿਆ ਬੀ, ਤਾਂ ਤੁਸੀਂ ਬੀ ਵਾਲਾ ਵੀ ਇਹਦੇ ਵਿੱਚ ਅਪਲਾਈ ਕਰ ਸਕਦਾ। ਜੇ ਬੀ ਦੇ ਵਿੱਚ ਕਰ ਲਈਏ ਤਾਂ ਇਹ ਨਾਲ ਲੱਗਦਾ ਵਾਰਡ ਹੋ ਗਿਆ, ਤੁਸੀਂ ਅਪਲਾਈ ਕਰ ਸਕਦਾ। ਏ ਵਾਲੇ ਤਾਂ ਕਰ ਹੀ ਸਕਦੇ, ਜਿਹੜੇ ਨਾਲ ਲੱਗਦੇ ਉਹ ਵੀ ਕਰ ਸਕਦੇ ਆ। ਇਹ ਕਿਹਦੇ ਲਈ ਆ? ਕਲਾਸ ਏ ਲਈ, ਜਿਹੜੇ ਸ਼ਹਿਰ ਕਲਾਸ ਏ ਅਧੀਨ ਆਉਂਦੇ ਆ, ਜਿਹੜੀਆਂ ਨਗਰ ਕੌਂਸਲ ਜਾਂ ਨਗਰ ਨਿਗਮ ਆ ਜਿਹੜੇ ਕਲਾਸ ਏ ਅਧੀਨ ਆਉਂਦੇ ਆ, ਉਹਨਾਂ ਦੇ ਲਈ ਇਹ ਹੈਗਾ ਵੀ ਤੁਸੀਂ ਸੰਬੰਧਿਤ ਵਾਰਡ ਜਾਂ ਨਾਲ ਲੱਗਦਾ ਵਾਰਡ ਜੇ ਤੁਹਾਡਾ ਹੈਗਾ ਤਾਂ ਤੁਸੀਂ ਅਪਲਾਈ ਹੈ ਜਿਹੜਾ ਉੱਥੇ ਕਰ ਸਕਦੇ ਹੈਗੇ ਹੋ। ਨੰਬਰ 3 ਤੇ ਅੱਗੇ ਆ ਗਿਆ ਸ਼ਹਿਰੀ ਖੇਤਰ ਜਿਹੜੇ ਨਗਰ ਕੌਂਸਲ ਆ, ਉਹ ਨਗਰ ਕੌਂਸਲ ਜਿਹੜੇ ਕਲਾਸ ਬੀ ਤੇ ਕਲਾਸ ਸੀ ਦੇ ਅਧੀਨ ਆਉਂਦੇ ਆ, ਉੱਥੇ ਜਿਹੜੀ ਹੈਗੀ ਆ ਵਾਰਡਬੰਦੀ ਦੀ ਕੋਈ ਸ਼ਰਤ ਨਹੀਂ ਹੈਗੀ। ਉੱਥੇ ਜਿਹੜਾ ਬਿਨੈਕਾਰ ਆ ਉਹ ਸੰਬੰਧਿਤ ਨਗਰ ਕੌਂਸਲ ਜਾਂ ਨਗਰ ਪੰਚਾਇਤ ਦਾ ਕੀ ਆ, ਵਸਨੀਕ ਹੋਣਾ ਚਾਹੀਦਾ ਹੈਗਾ। ਇਹ ਵੀ ਤੁਹਾਨੂੰ ਹੁਣ ਉੱਥੋਂ ਪਤਾ ਲੱਗ ਜੂਗਾ ਤੁਹਾਡੀ ਨਗਰ ਕੌਂਸਲ ਦੇ ਵਿੱਚੋਂ ਜਾ ਕੇ ਵੀ ਤੁਹਾਡੀ ਜਿਹੜੀ ਨਗਰ ਕੌਂਸਲ ਜਾਂ ਨਗਰ ਪੰਚਾਇਤ ਆ ਉਹ ਕਿਸ ਕੈਟਾਗਰੀ ਦੇ ਅਧੀਨ ਆਉਂਦੀ ਆ, ਤੁਹਾਡੀ ਏ ਦੇ ਵਿੱਚ ਆਉਂਦੀ ਆ ਜਾਂ ਬੀ ਦੇ ਵਿੱਚ ਆਉਂਦੀ ਆ। ਨਗਰ ਕੌਂਸਲ ਦੇ ਵਿੱਚੋਂ ਜਾ ਕੇ ਤੁਸੀਂ ਪਤਾ ਕਰ ਲੈਣਾ। ਚੌਥਾ ਆ ਗਿਆ ਜੀ ਸਾਡੇ ਕੋਲ ਰਿਹਾਇਸ਼ੀ ਸਬੂਤ। ਇੱਥੇ ਵੀ ਬਹੁਤ ਵੱਡੀ ਕਨਫਿਊਜ਼ਨ ਆ ਜਿਹੜੀ ਉਹ ਕ੍ਰੀਏਟ ਹੋਈ ਹੋਈ ਆ ਹਰ ਇੱਕ ਦੇ ਮਾਈਂਡ ਦੇ ਵਿੱਚ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਰਿਹਾਇਸ਼ੀ ਦਸਤਾਵੇਜ਼ ਦੇਖਦੇ ਹਾਂ ਵੀ ਕਿਹੜੇ ਕਿਹੜੇ ਡਾਕੂਮੈਂਟ ਆ ਉਹ ਆਉਂਦੇ ਹੈਗੇ। ਸਭ ਤੋਂ ਪਹਿਲਾਂ ਤਾਂ ਰਿਹਾਇਸ਼ੀ ਦੇ ਨੰਬਰ 1 ਦੇ ਵਿੱਚ ਆਉਂਦਾ ਹੈਗਾ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਰਿਹਾਇਸ਼ ਦਾ ਸਰਟੀਫਿਕੇਟ ਯਾਨੀ ਦੀ ਡੋਮੀਸਾਈਲ, ਜੇ ਤੁਹਾਡੇ ਕੋਲ ਇੱਕ ਤਾਂ ਇਹ ਹੋ ਗਿਆ ਜੀ। ਨੰਬਰ 2 ਤੇ ਆ ਗਿਆ ਤੁਹਾਡਾ ਵੋਟਰ ਸ਼ਨਾਖਤੀ ਕਾਰਡ ਜਾਂ ਤਾਜ਼ਾ ਵੋਟਰ ਸੂਚੀ, ਨੰਬਰ 2 ਤੇ ਇਹ ਹੋ ਗਿਆ ਜੀ। ਨੰਬਰ 3 ਤੇ ਆ ਗਿਆ ਤੁਹਾਡਾ ਆਧਾਰ ਕਾਰਡ। ਆਧਾਰ ਕਾਰਡ ਆ ਜਿਹੜੇ ਇੱਥੇ ਇਹਨਾਂ ਨੇ ਸ਼ਰਤ ਰੱਖੀ ਹੋਈ ਆ ਵੀ ਜਿਹੜਾ ਆਧਾਰ ਕਾਰਡ ਆ ਤੁਹਾਡਾ 6 ਮਹੀਨੇ ਜਿਹੜਾ ਉਹ ਪੁਰਾਣਾ ਬਣਿਆ ਹੋਣਾ ਚਾਹੀਦਾ ਹੈਗਾ। ਇਹ ਹੋ ਗਏ ਤੁਹਾਡੇ ਰਿਹਾਇਸ਼ੀ ਸਰਟੀਫਿਕੇਟ ਦੇ ਤਿੰਨ ਪ੍ਰੂਫ ਆ ਜਿਹੜੇ ਉਹਨਾਂ ਨੇ ਆਪਾਂ ਨੂੰ ਦੇ ਦਿੱਤੇ ਹੈਗੇ। ਡੋਮੀਸਾਈਲ ਹੋ ਗਿਆ ਤੁਹਾਡਾ, ਵੋਟਰ ਸ਼ਨਾਖਤੀ ਕਾਰਡ ਹੋ ਗਿਆ ਤੇ ਆਧਾਰ ਕਾਰਡ ਹੋ ਗਿਆ। ਉਸ ਤੋਂ ਅਗਲਾ ਚੌਥੇ ਨੰਬਰ ਦੇ ਵਿੱਚ ਆ ਗਿਆ ਪੰਜਾਬ ਸਰਕਾਰ ਦਾ ਰਾਖਵਾਂਕਰਨ ਦਾ ਲਾਭ ਲੈਣ ਲਈ। ਮੰਨ ਲਓ ਜੇ ਤੁਹਾਡੀ ਪੋਸਟ ਆ ਜਿਹੜੀ ਉਹ ਰਿਜ਼ਰਵ ਕੈਟਾਗਰੀ ਦੇ ਅਧੀਨ ਆ, ਮੰਨ ਲਓ BC ਜਾਂ ਐਸ ਲਾਭ ਲੈਣਾ ਚਾਹੁੰਦੇ ਹੋਗੇ ਤਾਂ ਤੁਹਾਨੂੰ ਉੱਥੇ ਤੁਹਾਡਾ BC certificate ਜਾਂ SC schedule caste ਦਾ ਸਰਟੀਫਿਕੇਟ ਆ ਉਹ ਇੱਥੇ ਪੰਜਾਬ ਸਰਕਾਰ ਦੇ ਜਿਹੜੇ ਰੂਲਾਂ ਅਥਾਰਟੀ ਹੁਣ ਬਣਿਆ ਹੋਇਆ ਉਹ ਤੁਹਾਨੂੰ ਇੱਥੇ ਪੇਸ਼ ਕਰਨਾ ਪਊਗਾ। ਇੱਥੇ ਤੁਹਾਡੀ ਕਨਫਿਊਜ਼ਨ ਜਿਹੜੀ ਦੂਰ ਹੋ ਜਾਣੀ ਜੀ। ਤੁਹਾਡੇ ਕੋਲ ਤਿੰਨ ਰਿਹਾਇਸ਼ੀ ਦਸਤਾਵੇਜ਼ ਜਿਹੜਾ ਸਾਡੇ ਕੋਲ ਦਿੱਤੇ ਆ। ਪਹਿਲਾ ਹੈਗਾ ਸਾਡੇ ਕੋਲ ਡੋਮੀਸਾਈਲ, ਠੀਕ ਹੈ ਜੀ, ਰਿਹਾਇਸ਼ੀ ਸਰਟੀਫਿਕੇਟ। ਦੂਸਰਾ ਆ ਗਿਆ ਸਾਡੇ ਕੋਲ ਵੋਟਰ ਕਾਰਡ ਜਾਂ ਵੋਟਰ ਸੂਚੀ। ਨੰਬਰ 3 ਤੇ ਆ ਗਿਆ ਸਾਡੇ ਕੋਲੇ ਆਧਾਰ ਕਾਰਡ। ਆਧਾਰ ਕਾਰਡ ਆ ਜਿਹੜਾ ਤੁਹਾਡਾ 6 ਮਹੀਨੇ ਜਿਹੜਾ ਪੁਰਾਣਾ ਬਣਿਆ ਹੋਣਾ ਚਾਹੀਦਾ ਗਾ। ਇਹ ਹੋ ਗਏ ਤੁਹਾਡੇ ਰਿਹਾਇਸ਼ੀ ਦਸਤਾਵੇਜ਼ ਜਿਹੜੇ ਜਿਹੜੇ ਤੁਹਾਨੂੰ ਚਾਹੀਦੇ ਹਨ ਅਪਲਾਈ ਕਰਨ ਵੇਲੇ। ਇੱਥੇ ਹੁਣ ਅਸੀਂ ਇਹ ਕਰਦੇ ਹਾਂ, ਮੈਰਿਜ ਸਰਟੀਫਿਕੇਟ ਵਾਲੀ ਜਿਹੜੀ ਕਨਫਿਊਜ਼ਨ ਦੂਰ ਹੈ। ਤੁਹਾਡੇ ਕੋਲੇ ਮੈਰਿਜ ਸਰਟੀਫਿਕੇਟ ਦੀ ਬਹੁਤ ਜ਼ਿਆਦਾ ਕਨਫਿਊਜ਼ਨ ਆ। ਹੁਣ ਇੱਥੇ ਦੇਖਦੇ ਹਾਂ ਆਪਾਂ, ਵਿਆਹ ਉਪਰੰਤ ਅਪਲਾਈ ਕਰਨ ਵਾਲੀਆਂ ਲੜਕੀਆਂ ਲਈ ਪਤੀ ਦਾ ਪ੍ਰੋਤਕ ਨੰਬਰ 1 ਤੋਂ ਲੈ ਕੇ 3 ਤੱਕ। ਜਿਹੜੀਆਂ ਵਿਆਹ ਤੋਂ ਬਾਅਦ ਲੜਕੀਆਂ ਅਪਲਾਈ ਕਰਨਗੀਆਂ, ਜਿਵੇਂ ਇਹ 1 ਤੋਂ ਲੈ ਕੇ 3 ਤੱਕ ਆ ਪਿਆ ਸਾਡੇ ਕੋਲੇ ਡੋਮਿਸਲ, ਵੋਟਰ ਕਾਰਡ ਜਾਂ ਵੋਟਰ ਸੂਚੀ, ਆਧਾਰ ਕਾਰਡ। ਲੜੀ ਨੰਬਰ 1 ਤੋਂ ਲੈ ਕੇ ਸਾਰੇ ਦਸਤਾਵੇਜ਼ੋਂ ਵਿੱਚੋਂ ਕੋਈ ਦੋ ਦਸਤਾਵੇਜ਼ ਸਰਕਾਰ ਵੱਲੋਂ, ਠੀਕ ਹੈ ਜੀ। ਪਹਿਲਾਂ ਤਾਂ ਹੋ ਗਿਆ ਦੋ ਦਸਤਾਵੇਜ਼, ਕਿੰਨਾ ਲਈ ਆ? ਵਿਆਹ ਉਪਰੰਤ, ਜਿਨ੍ਹਾਂ ਨੇ ਮਤਲਬ ਜਿਨ੍ਹਾਂ ਦੇ ਵਿਆਹ ਨੂੰ ਥੋੜ੍ਹਾ ਟਾਈਮ ਹੋਇਆ ਹੁੰਦਾ, ਜਿਨ੍ਹਾਂ ਦੇ ਵੋਟਰ ਕਾਰਡ, ਆਧਾਰ ਕਾਰਡ ਵਗੈਰਾ ਅਪਡੇਟ ਨਹੀਂ ਹੋਏ ਹੁੰਦੇ, ਇਹ ਉਹਨਾਂ ਲੜਕੀਆਂ ਲਈ ਆ। ਫਿਰ ਦੋ ਤਾਂ ਦਸਤਾਵੇਜ਼ ਹੋ ਗਏ ਤੁਹਾਡੇ ਮਤਲਬ ਆਪਣੇ ਹਸਬੈਂਡ ਦੇ, ਇੱਕ ਆਧਾਰ ਕਾਰਡ, ਵੋਟਰ ਕਾਰਡ, ਉਸ ਤੋਂ ਇੱਕ ਹੋ ਗਿਆ ਡੋਮਿਸਲ। ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਜਿਹੜੇ ਦੋ ਦਸਤਾਵੇਜ਼ ਆ ਉਹ ਲਗਾ ਸਕਦੀਆਂ ਨੇ। ਨਾਲ ਕੀ ਆ? ਸਰਕਾਰ ਵੱਲੋਂ ਜਾਰੀ ਵਿਆਹ ਦੀ ਰਜਿਸਟ੍ਰੇਸ਼ਨ ਦਾ ਸਰਟੀਫਿਕੇਟ ਕੇਵਲ ਵਿਆਹ ਉਪਰੰਤ ਅਪਲਾਈ ਕਰਨ ਵਾਲੀਆਂ ਲੜਕੀਆਂ ਲਈ। ਉਹਦੇ ਵਿੱਚ ਸਪਸ਼ਟ ਦਿੱਤਾ ਹੋਇਆ, ਮੈਰਿਜ ਸਰਟੀਫਿਕੇਟ ਸਿਰਫ ਉਹਨਾਂ ਲਈ ਕੰਪਲਸਰੀ ਆ ਜਿਹਨਾਂ ਦੀ ਮੈਰਿਜ ਨਵੀਂ ਹੋਈ ਹੈ, ਜਿਨ੍ਹਾਂ ਦੇ ਕੋਲ ਵੋਟਰ ਕਾਰਡ ਜਾਂ ਆਧਾਰ ਕਾਰਡ ਨਹੀਂ ਹੈਗਾ। ਉਹ ਕੀ ਕਰਨਗੇ? ਆਪਣਾ ਵਿਆਹ ਦਾ ਜਿਹੜਾ ਸਰਟੀਫਿਕੇਟ ਆ ਉਹ ਇੱਥੇ ਲਗਾਉਣਗੇ, ਜਿਨ੍ਹਾਂ ਕੋਲੇ ਆਧਾਰ ਕਾਰਡ, ਵੋਟਰ ਕਾਰਡ ਨਹੀਂ ਹੈਗਾ। ਲਾਈਨ ਵੀ ਇਹਦੇ ਵਿੱਚ ਪਾਈ ਹੋਈ, ਕੇਵਲ ਵਿਆਹ ਉਪਰੰਤ ਅਪਲਾਈ ਕਰਨ ਵਾਲੀਆਂ ਲੜਕੀਆਂ ਲਈ। ਠੀਕ ਹੈ ਜੀ, ਇੱਥੋਂ ਤੱਕ ਹੋ ਗਿਆ ਕਨਫਿਊਜ਼ਨ ਕਲੀਅਰ। ਫਿਰ ਇਹਦੇ ਵਿੱਚ ਕਿ ਮੰਨ ਲਓ ਤੁਸੀਂ ਦਸਤਾਵੇਜ਼ ਅਪਲਾਈ ਕੀਤਾ ਸੀਗਾ, ਉਹਦੀ ਰਸੀਦ ਲਾ ਕੇ ਤੁਸੀਂ ਅਪਲਾਈ ਕਰਤੀ ਆਨਲਾਈਨ ਅਰਜੀ। ਫਿਰ ਕੀ ਹੈ, ਜਿਹੜੀ ਕਾਉਂਸਲਿੰਗ ਆ ਗਈ, ਜਦੋਂ ਤੁਹਾਡੀ ਕਾਉਂਸਲਿੰਗ ਹੋਣੀ ਆ, ਕਾਉਂਸਲਿੰਗ ਲਈ ਬੁਲਾਇਆ ਜਾਊਗਾ। ਉੱਥੇ ਮੰਨ ਲਓ ਤੁਸੀਂ ਵੋਟਰ ਕਾਰਡ ਅਪਲਾਈ ਕੀਤਾ ਹੋਇਆ ਸੀ ਜਾਂ ਆਧਾਰ ਕਾਰਡ ਅਪਲਾਈ ਕੀਤਾ ਹੋਇਆ ਸੀ, ਇਹਨਾਂ ਦੋਨਾਂ ਦੀ ਤੁਹਾਡੇ ਕੋਲ ਰਸੀਦ ਹੈਗੀ ਸੀ, ਤਾਂ ਕਾਉਂਸਲਿੰਗ ਵੇਲੇ, ਕਾਉਂਸਲਿੰਗ ਤੋਂ ਪਹਿਲਾਂ ਪਹਿਲਾਂ ਇਹ ਤੁਹਾਡੇ ਦਸਤਾਵੇਜ਼ ਜਿਹੜੇ ਤਿਆਰ ਹੋ ਜਾਣੇ ਚਾਹੀਦੇ, ਤਾਂ ਉਹ ਤੁਹਾਨੂੰ ਉੱਥੇ ਪੇਸ਼ ਕਰਨੇ ਹੋਣਗੇ। ਜੇਕਰ ਤੁਸੀਂ ਉੱਥੇ ਪੇਸ਼ ਨਹੀਂ ਕਰਦੇ ਤਾਂ ਤੁਹਾਡੇ ਨਾਲ ਕੋਈ ਵੀ ਜਿਹੜਾ ਮਤਲਬ ਤੁਹਾਨੂੰ ਪੱਤਰ ਜਾਰੀ ਨਹੀਂ ਕੀਤਾ ਜਾਊਗਾ, ਨਾ ਹੀ ਤੁਹਾਨੂੰ ਸੂਚਨਾ ਦਿੱਤੀ ਜਾਊਗੀ, ਤਾਂ ਤੁਹਾਡੀ ਜਿਹੜੀ ਅਰਜ਼ੀ ਹੈਗੀ ਉਹ ਸਿੱਧੀ ਕੀ ਕਰਤੀ ਜਾਊਗੀ? ਰੱਦ ਕਰ ਦਿੱਤੀ ਜਾਊਗੀ। ਤਾਂ ਇੱਥੇ ਬੜੇ ਧਿਆਨ ਨਾਲ ਆਪਦਾ ਅਪਲਾਈ ਕਰਨਾ ਹੈਗਾ ਗਾ। ਲਾਸਟ ਦੇ ਵਿੱਚ ਇੱਕ ਵਾਰ ਮੈਂ ਸਭ ਤੋਂ ਜਿਹੜਾ ਮੋਟਾ ਮੋਟਾ ਤੁਹਾਡਾ ਬਰੀਫ ਕਰ ਦੇਣਾ ਵੀ ਇਹਦੇ ਵਿੱਚ ਕਨਫਿਊਜ਼ਨ ਜਿਹੜੀ ਹੈਗੀ ਹੈ, ਸਭ ਤੋਂ ਪਹਿਲਾਂ ਹੈਗੀ ਹੈ Qualification ਦੀ ਸੀ ਵੀ ਜੇ ਤੁਹਾਡੇ ਕੋਲ ਗ੍ਰੈਜੂਏਸ਼ਨ ਦੀ ਡਿਗਰੀ ਹੈਗੀ ਹੈ ਤੇ 10ਵੀਂ ਲੈਵਲ ਤੇ ਤੁਸੀਂ ਪੰਜਾਬੀ ਦਾ ਵਿਸ਼ਾ ਪੜ੍ਹਿਆ, ਆਂਗਣਵਾੜੀ ਵਰਕਰ ਹੈ ਜਿਹੜੀ ਉਹਦੀ ਅਸਾਮੀ ਲਈ ਅਪਲਾਈ ਹੈ ਜਿਹੜਾ ਤੁਸੀਂ ਕਰ ਸਕਦੇ ਹੋ। ਨੰਬਰ 2 ਤੇ ਜੇ ਤੁਹਾਡੇ ਕੋਲ ਪਲੱਸ 2 ਦੀ Qualification ਹੈਗੀ ਹੈ ਤੇ ਪੰਜਾਬੀ ਦਾ ਵਿਸ਼ਾ ਜਿਹੜਾ 10ਵੀਂ ਲੈਵਲ ਤੇ ਪੜ੍ਹਿਆ, ਤਾਂ ਤੁਸੀਂ ਆਂਗਣਵਾੜੀ ਹੈਲਪਰ ਦੀ ਪੋਸਟ ਲਈ ਅਪਲਾਈ ਕਰ ਸਕਦੇ ਹੋ। ਸਪੋਜ਼ ਕਰੋ ਤੁਹਾਡੇ ਪਿੰਡ ਵਿੱਚ ਦੋਵੇਂ ਪੋਸਟਾਂ ਖਾਲੀ ਨੇ, ਆਂਗਣਵਾੜੀ ਵਰਕਰ ਦੀ ਵੀ ਹੈ, ਹੈਲਪਰ ਦੀ ਵੀ ਹੈ। ਤੁਸੀਂ ਗ੍ਰੈਜੂਏਸ਼ਨ ਪਾਸ ਹੋ, BA ਦੀ ਡਿਗਰੀ ਤੁਹਾਡੇ ਕੋਲ ਹੈ, ਤਾਂ ਤੁਸੀਂ ਦੋਨਾਂ ਅਸਾਮੀਆਂ ਲਈ ਅਪਲਾਈ ਹੈ ਜਿਹੜਾ ਕਰ ਸਕਦੇ ਹੈਗੇ ਹੋਗੇ। ਜੇ ਤੁਸੀਂ ਗ੍ਰੈਜੂਏਸ਼ਨ ਹੋ ਤਾਂ ਤੁਸੀਂ ਦੋਨਾਂ ਲਈ ਐਲੀਜੀਬਲ ਹੋ। ਜੇ ਤੁਸੀਂ ਪਲੱਸ 2 ਹੋ ਤਾਂ ਸਿਰਫ ਤੁਸੀਂ ਹੈਲਪਰ ਲਈ ਅਪਲਾਈ ਕਰ ਸਕਦੇ ਹੈਗੇ ਹੋਗੇ। ਉਮਰ ਸੰਬੰਧੀ ਜਿਹੜੀ ਆਂਗਣਵਾੜੀ ਵਰਕਰ ਆ ਉਹਦੇ ਲਈ 21 ਸਾਲ ਆ ਤੇ ਹੈਲਪਰ ਲਈ 18 ਸਾਲ ਆ ਤੇ ਵੱਧ ਤੋਂ ਵੱਧ ਉਮਰ ਆ ਜਿਹੜੀ ਉਹ 37 ਸਾਲ ਹੈਗੀ ਹੈ। ਅਨੁਸੂਚਿਤ ਜਾਤੀਆਂ ਲਈ ਹੈ ਜਿਹੜੀ ਉਹ 42 ਸਾਲ ਆ, ਦਿਵਿਆਂਗ ਲਈ 47 ਸਾਲ ਹੈਗੀ ਹੈ। ਇਹਦੇ ਵਿੱਚ ਰਿਹਾਇਸ਼ ਸੰਬੰਧੀ ਜਾਂ ਅਸੀਂ ਕੋਈ ਦੂਸਰੇ ਏਰੀਏ ਦੇ ਵਿੱਚ ਅਪਲਾਈ ਕਰ ਸਕਦੇ ਹਾਂ, ਇਹਦੇ ਬਾਰੇ ਵੀ ਅਸੀਂ ਦੱਸਤਾ ਵੀ ਤੁਸੀਂ ਸੰਬੰਧਿਤ ਗ੍ਰਾਮ ਪੰਚਾਇਤ ਦੇ ਜਿਹੜੇ ਵਸਨੀਕ ਹੋਣੇ ਚਾਹੀਦੇ ਹੋ, ਦੂਸਰੇ ਪਿੰਡ ਜਾਂ ਏਰੀਏ ਵਿੱਚ ਅਪਲਾਈ ਤੁਸੀਂ ਨਹੀਂ ਕਰ ਸਕਦੇ। ਲਾਸਟ ਦੇ ਵਿੱਚ ਆ ਗਿਆ ਤੁਹਾਡਾ Marriage Certificate। Marriage Certificate ਬਾਰੇ ਵੀ ਕਨਫਿਊਜ਼ਨ ਕਲੀਅਰ ਹੋ ਗਈ। ਇਹ ਸਿਰਫ ਉਹਨਾਂ ਲਈ ਹੈ ਜਿਹੜੇ ਵਿਆਹ ਤੋਂ ਉਪਰੰਤ ਅਪਲਾਈ ਕਰ ਰਹੇ, ਜਿਨ੍ਹਾਂ ਕੋਲੇ ਵੋਟਰ ਕਾਰਡ ਜਾਂ ਆਧਾਰ ਕਾਰਡ ਨਹੀਂ ਹੈਗੇ। ਲਾਸਟ 'ਤੇ ਆ ਗਿਆ ਤੁਹਾਡਾ ਮੈਰਿਟ। ਮੈਰਿਟ ਕਿਵੇਂ ਬਣਨੀ ਹੈ? ਮੈਰਿਟ ਦੇ ਸੰਬੰਧ ਵਿੱਚ ਜਿਹੜੀ ਇਹ ਵੀਡੀਓ ਪਹਿਲਾਂ ਹੀ ਅਪਲੋਡ ਕੀਤੀ ਹੋਈ ਹੈ, ਬੜੀ ਹੀ ਡਿਟੇਲ ਦੇ ਵਿੱਚ ਦੱਸਿਆ ਹੋਇਆ ਵੀ 10ਵੀਂ ਦੇ ਕਿਵੇਂ ਨੰਬਰ ਲੱਗਣੇ ਆ, ਕਿੱਦਾਂ ਤੁਹਾਡੀ ਮੈਰਿਟ ਆ ਜਿਹੜੀ ਤਿਆਰ ਕਰਨੀ ਆ। ਉਸ ਵੀਡੀਓ ਦਾ ਲਿੰਕ ਆ ਜਿਹੜਾ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਦੇ ਦਾਂਗੇ, ਉੱਥੋਂ ਤੁਸੀਂ ਦੇਖ ਸਕਦੇ ਹੋ ਤੁਹਾਡੀ ਮੈਰਿਟ ਕਿੱਦਾਂ ਤਿਆਰ ਹੋਣੀ ਹੈ। ਵੀਡੀਓ ਦੇਖਣ ਦੇ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਆਪਣੇ ਸਾਰੇ ਦੋਸਤਾਂ ਨਾਲ ਸ਼ੇਅਰ ਕਰਿਓ ਤਾਂ ਜੋ ਉਹਨਾਂ ਦੀ ਵੀ ਕਨਫਿਊਜ਼ਨ ਹੈ ਜਿਹੜੀ ਉਹ ਦੂਰ ਹੋ ਸਕੇ। ਹੋਰ ਨਵੀਂ ਨਵੀਂ ਜਾਣਕਾਰੀ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।